ਮੋਸਮ ਦੇ ਬਦਲਦੇ ਮਜਾਜ਼, ਇਸ ਵਾਰ ਠੰਡ ਕੋਈ ਖਾਸ ਨਹੀਂ ਪਈ। ਧੁੰਦਾਂ ਵੀ ਹਫ਼ਤਾ ਕੁ ਪਈਆਂ ਨੇ, ਜ਼ਿਆਦਾ ਠੰਡ ਨਹੀਂ ਪਈ। ਅੱਜ ਕੱਲ੍ਹ ਮੌਸਮ ਸਵੇਰ ਤੇ ਸ਼ਾਮ ਦੀ ਠੰਡ ਰਹਿ ਗਈ, ਦਿਨੇ ਤਾਂ ਸੂਰਜ ਕੜਾਕੇ ਦਾ ਹੁੰਦਾ, ਗਰਮੀ ਵੀ ਹੋਣ ਲੱਗ ਜਾਂਦੀ ਹੈ। ਕਈ ਕਿਸਾਨਾਂ ਨਾਲ ਗੱਲ ਕੀਤੀ ਵੀ ਜਿਹੜੀ ਇਹ ਠੰਡ ਦੇ ਦਿਨਾਂ ਦੇ ਵਿੱਚ ਸਵੇਰ ਸ਼ਾਮ ਦੀ ਠੰਡ ਰਹਿ ਗਈ ਅਤੇ ਸਿਖਰ ਦੁਪਹਿਰੇ ਸੂਰਜ ਪੂਰਾ ਤੇਜ਼ ਹੁੰਦਾ, ਗਰਮੀ ਮਹਿਸੂਸ ਹੁੰਦੀ ਹੈ, ਇਸ ਦਾ ਕਹਿੰਦੇ ਕਣਕ ਦੇ ਝਾੜ 'ਤੇ ਅਸਰ ਵੀ ਪੈ ਸਕਦਾ। ਦੋਸਤੋ, ਤੁਹਾਨੂੰ ਆਹ ਕਣਕ ਦੀ ਫਸਲ ਦਿਖਾ ਰਹੇ ਹਾਂ। ਕਈ ਥਾਵਾਂ 'ਤੇ ਤਾਂ ਬੱਲੀਆਂ ਵੀ ਕਣਕ ਨੇ ਕੱਢ ਲਈਆਂ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਵੀ ਬੱਲੀਆਂ ਵੀ ਕੱਢ ਲਈਆਂ, ਅਤੇ ਕਈ ਥਾਵਾਂ 'ਤੇ ਹਲੇ ਕਣਕ ਦਾ ਕੱਦ ਛੋਟਾ ਹੈ। ਕਿਸਾਨਾਂ ਨੇ ਇਹ ਵੀ ਦੱਸਿਆ ਕਿ ਅੱਜ ਕਣਕ ਨੂੰ ਦੋ ਪਾਣੀ ਹੋਰ ਲੱਗ ਜਾਣਗੇ, ਦੋ ਪਾਣੀਆਂ ਦੀ ਹੋਰ ਲੋੜ ਪਊ, ਸਪਰੇਅ ਦੀ ਵੀ ਲੋੜ ਪਊ ਅਤੇ ਖਾਦ ਦੀ ਵੀ ਲੋੜ ਪਊਗੀ। ਪਰ ਜੇ ਇਸੇ ਤਰ੍ਹਾਂ ਹੀ ਮੌਸਮ ਰਿਹਾ ਗਰਮੀ ਵਾਲਾ ਤਾਂ ਕਣਕ ਦੇ ਝਾੜ 'ਤੇ ਅਸਰ ਪੈ ਸਕਦਾ। ਬਾਕੀ ਕੁਦਰਤ ਦੇ ਰੰਗ ਨੇ, ਕੁਦਰਤ ਨੂੰ ਸਾਰਿਆਂ ਦਾ ਹੀ ਧਿਆਨ ਹੈ। ਆਹ ਤਾਂ ਕਣਕ ਚੰਗੀ ਖੜ੍ਹੀ ਹੈ। ਇੱਧਰ ਆ ਜਿਹੜੀ ਥੋੜ੍ਹੀ ਨਾਲ ਦਿਖਾ ਰਹੇ ਹਾਂ, ਇਹ ਥੋੜ੍ਹੀ ਜਿਹੀ ਡਾਊਨ ਹੈ। ਇਸ ਦੇ ਨਾਲ ਹੈ ਜਿਹੜੀ, ਇਹ ਹੋਰ ਵੀ ਡਾਊਨ ਹੈ। ਕਈ ਥਾਵਾਂ 'ਤੇ ਕਣਕ ਕਿਸਾਨਾਂ ਨੇ ਝੋਨੇ ਦੀ ਨਾੜ ਨੂੰ ਵਿੱਚ ਹੀ ਵਾਹਤਾ ਸੀ, ਆ ਦੌਗੀਆਂ ਪਈਆਂ ਪਈਆਂ ਨੇ, ਇਹਦੇ ਕਰਕੇ ਵੀ ਝਾੜ ਦਾ ਕਾਫੀ ਫਰਕ ਪੈ ਜਾਣਾ। ਬਾਕੀ ਇਹਦੇ ਰੰਗਾਂ ਨੂੰ ਰੱਬ ਹੀ ਜਾਣਦਾ।
ਹਰ ਇਨਸਾਨ ਦਾ, ਹਰ ਪਸ਼ੂ ਪੰਛੀ ਦਾ ਦਾਤੇ ਨੂੰ ਫਿਕਰ ਹੈ। ਸਭ ਨੂੰ ਰਾਤ ਨੂੰ ਰੋਟੀ ਦੇਣੀ ਦੇਣੀ ਹੈ। ਤਾਂ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਜਿਹੜਾ ਮੌਸਮ ਧੁੱਪ ਵਾਲਾ ਹੈ, ਦਿਨੇ ਗਰਮੀ ਹੋ ਜਾਂਦੀ ਹੈ, ਸਵੇਰ ਸ਼ਾਮ ਦੀ ਠੰਡ ਰਹਿ ਗਈ, ਇਹ 'ਤੇ ਕਣਕ ਦੀ ਫਸਲ ਨੂੰ ਕੀ ਫਰਕ ਪੈਣਾ ਹੈ, ਇਹ ਤੁਸੀਂ ਆਪਣੇ ਕਮੈਂਟਾਂ 'ਚ ਦੱਸ ਦਿਓ। ਆਹ ਤਾਂ ਕਾਫੀ ਬੱਲੀਆਂ ਕੱਢੀ ਖੜੀ ਆ ਕਣਕ। ਚਲੋ ਵਧੀਆ ਹੈ, ਵਾਹਿਗੁਰੂ ਮਿਹਰ ਕਰੇ ਵੀ ਹਰ ਕਿਸਾਨ ਦੀ ਫਸਲ ਹੈ ਜਿਹੜੀ, ਉਸ ਦਾ ਝਾੜ ਵਧੀਆ ਹੋਵੇ। ਕਿਸਾਨਾਂ ਨੇ ਦੱਸਿਆ ਵੀ ਮੌਸਮ ਜੇ ਇਸ ਤਰ੍ਹਾਂ ਹੀ ਰਿਹਾ ਤਾਂ ਇਹਦੇ ਸੁੰਡੀ ਵਗੈਰਾ ਦਾ ਵੀ ਹਮਲਾ ਹੋ ਸਕਦਾ, ਪਰ ਅਜਿਹਾ ਕੁਝ ਨਾ ਹੋਵੇ, ਕਿਉਂਕਿ ਪਹਿਲਾਂ ਵੀ ਝੋਨੇ ਦੀ ਫਸਲ ਦਾ ਝਾੜ ਕੁਝ ਘੱਟ ਹੀ ਰਿਹਾ ਕਰਕੇ ਕਣਕ ਦੀ ਫਸਲ ਹੈ, ਇਸ ਵਾਰ ਹਰ ਕਿਸਾਨ ਦੀ ਫਸਲ ਦਾ ਝਾੜ ਚੰਗਾ ਰਹੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਆਪਣੇ ਕਮੈਂਟ, ਲਾਈਕ, ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।